ਸਾਰੇ ਨਰੇ ਦਾ ਸੰਦੇਸ਼ ਲੈ ਕੇ ਅਸੀਂ ਮੋਰਚੇ ਉੱਠਾਂਗੇ ਔਰ ਮੋਰਚੇ ਦੇ ਫਤਿਹ ਲਈ ਅਸੀਂ ਹਰ ਤਰ੍ਹਾਂ ਦੇ ਅਰਦਾਸ ਵੀ ਕਰਾਂਗੇ ਔਰ ਮੈਦਾਨੇ ਜੰਗ ਲਈ ਵੀ ਤਿਆਰ ਇੱਥੇ ਅਗਰ ਸਾਡੇ ਕਿਸਾਨ ਵੀਰ ਇੱਥੇ ਪੱਕਾ ਮੋਰਚਾ ਲਾਉਂਦੇ ਨੇ ਤਾਂ ਸਾਡਾ ਨमाज ਦਾ ਸਾਡੇ ਰੋਜ਼ੇ ਰੱਖਣ ਦਾ ਇੰਤਜ਼ਾਮ ਹੋਗਾ ਜੋ ਧਰਮ ਦੀ ਪਹਿਲੀ ਪੌੜੀ ਹੈ ਨਾ ਉਹ ਹੈਗਾ ਇਨਸਾਨੀਅਤ ਦਾ ਸ਼ੰਭੂ ਬਾਡਰ ਤੋਂ ਇੱਕ ਖੂਬਸੂਰਤ ਤਸਵੀਰ ਤੁਹਾਨੂੰ ਦਿਖਾਉਂਦੇ ਆ ਇਸ ਵੇਲੇ ਛੱਭੂ ਬਾਡਰ ਤੇ ਮੌਜੂਦ ਆ ਔਰ ਮੁ슬ਮਾਨ ਵੀਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਨਮਾਜ਼ ਅਦਾ ਕਰ ਰਹੇ ਨੇ ਸ਼ਾਮ ਵੇਲੇ ਦੀ ਨਮਾਜ਼ ਜਿਹੜੀ ਆ ਉਹ ਅਦਾ ਕੀਤੀ ਜਾ ਰਹੀ ਆ ਲੰਗਰ ਲੈ ਕੇ ਮਲੇਰਕੋਡਲਾ ਤੋਂ ਆਏ ਸਿਗੇ ਤਾਂ ਇੱਥੇ ਆ ਕੇ ਜਿਹੜਾ ਪਹਿਲਾਂ ਲੰਗਰ ਸ਼ਿਕਾਇਆ ਜਾਂਦਾ ਔਰ ਉਸ ਤੋਂ ਬਾਅਦ ਸ਼ਾਮ ਦੀ ਨਮਾਜ਼ ਜਿਹੜੀ ਆ ਉਹ ਅਦਾ ਕੀਤੀ ਜਾ ਰਹੀ ਆ ਤਾਂ ਬੜੀ ਖੂਬਸੂਰਤ ਤਸਵੀਰ ਹੈਗੀ ਆ ਇੱਕ ਪਾਸੇ ਗੁਰਬਾਣੀ ਚੱਲ ਰਹੀ ਆ ਔਰ ਇੱਕ ਪਾਸੇ ਨਮਾਜ਼ ਯਾ ਅਦਾ ਕੀਤੀ ਜਾ ਰਹੀ ਆ ਤਾਂ ਸ਼ੰਭੂ ਬਾਰਡਰ ਤੋਂ ਇਹ ਤਸਵੀਰ ਤੁਹਾਨੂੰ ਦਿਖਾਈ ਆ ਬੜੀ ਜਿਹੜੀ ਕਹਿ ਲੋ ਕਿ ਇੱਕ ਸ਼ਾਨਦਾਰ ਤਸਵੀਰ ਹੈਗੀ ਆ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਆ ਤਾਂ ਇਹ ਤਸਵੀਰ ਜਿਹੜੀ ਆ ਉਹ ਸ਼ੰਭੂ ਬਾਰਡਰ ਤੋਂ ਜਿਹੜੀ ਆ ਤੁਹਾਡੇ ਨਾਲ ਹਾਂਜੀ ਕਰ ਰਹੇ ਆ ਇੱਥੇ ਪਿੰਡਾ ਦੇ ਵੱਲ ਨमाज ਅਦਾ ਸ਼ੰਭੂ ਬਾਰਡਰ ਤੇ ਇਹ ਕਿਸਾਨ ਵੀਰ ਅੱਜ ਲੰਗਰ ਲੈ ਕੇ ਪਹੁੰਚੇ ਸੀਗੇ ਤਾਂ ਇੱਥੇ ਇਹਨਾਂ ਦੇ ਵੱਲੋਂ ਨमाज ਅਦਾ ਕੀਤੀ ਜਾ ਰਹੀ ਹੈ ਔਰ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਅਰਦਾਸ ਕਰ ਰਹੇ ਨੇ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਇੱਥੇ ਬੈਠੇ ਨੇ ਉਹ ਸਾਰੀਆਂ ਮੰਗਾਂ ਇਹਨਾਂ ਦੀਆਂ ਪੂਰੀਆਂ ਹੋਣ ਤਾਂ ਉਸੇ ਨੂੰ ਲੈ ਕੇ ਜਿਹੜੀ ਹੈ ਇੱਥੇ ਨਮਾਜ਼ ਇਸ ਵੇਲੇ ਸ਼ਾਮ ਦੀ ਅਦਾ ਕੀਤੀ ਜਾ ਰਹੀ ਹੈ ਕਿਉਂਕਿ ਇਹ ਟਰੈਕਟਰ ਟਰਾਲੀ ਜਿਹੜੀ ਪਿੱਛੇ ਤੁਹਾਨੂੰ ਨਜ਼ਰ ਆ ਰਹੀ ਹੈ ਤਾਂ ਇਹ ਟਰੈਕਟਰ ਟਰਾਲੀ ਲੈ ਕੇ ਇਹ ਮੁ슬ਮਨ ਵੀਰ ਮਲੇਰਕੋਟ ਦਾ ਤੋਂ ਛੰਭੂ ਬਾਰਡਰ ਤੇ ਪਹੁੰਚੇ ਨੇ ਔਰ ਜਿੱਥੇ ਬੈਰੀਕੇਟਿੰਗ ਕੀਤੀ ਹੈ ਉਹਦੇ ਬਿਲਕੁਲ ਸਾਹਮਣੇ ਜਿਹੜੀ ਹੈ ਇਹ ਨਮਾਜ਼ ਅਦਾ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤਾਂ ਇਸ ਵੇਲੇ ਸ਼ਾਮ ਵੇਲੇ ਦੀ ਜਿਹੜੀ ਆ ਨਮਾਜ਼ ਅਦਾ ਕੀਤੀ ਜਾ ਰਹੀ ਆ ਅਕਾਲ ਪੁਰਖ ਅਸਲਾ ਤੀਜਾ ਅਨੰਦ ਇੱਕ ਕੋ ਅਮਕਾਰ ਸਤਿਗੁਰਤਾ ਅਨੰਦ ਦੇ ਪਾਤਸ਼ਾਹ ਸ਼ਾਮ 6 ਵਜੇ ਦਾ ਟਾਈਮ ਹੋ ਰਿਹਾ ਤਾਂ ਸ਼ਾਮ ਵੇਲੇ ਦੀ ਨਮਾਜ਼ ਜਿਹੜੀ ਹੈ ਉਹ ਅਦਾ ਕੀਤੀ ਜਾ ਰਹੀ ਹੈ। ਮੁ슬ਮੀ ਵੀਰਾਂ ਦੇ ਵੱਲੋਂ ਤਾਂ ਇਹ ਬੱਚੇ ਜਿਹੜੇ ਨੇ ਉਹ ਨਾਲ ਮੌਜੂਦ ਹੈਗੇ ਨੇ। ਸ਼ੰਭੂ ਬਾਰਡਰ ਤੋਂ ਇਹ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਆਂ। ਬੜੀ ਸ਼ਾਨਦਾਰ ਕੈਲੋਕੀਏ ਤਸਵੀਰ ਹੈਗੀ ਆ ਕਿ ਆਪਸੀ ਭਾਈਚਾਰਕ ਸਾਂਝ ਨੂੰ ਦਰਸਾਉਂਦੀ ਹੋਈ ਇਹ ਤਸਵੀਰ ਹੈ। ਪੰਜਾਬ ਹਮੇਸ਼ਾ ਹੀ ਆਪਸੀ ਭਾਈਚਾਰੇਕ ਸਾਂਝ ਦੇ ਲਈ ਜਾਣਿਆ ਜਾਂਦਾ ਔਰ ਅੱਜ ਵੀ ਇਹ ਤਸਵੀਰ ਜਿਹੜੀ ਆ ਸ਼ੰਭੂ ਬਾਰਡਰ ਦੇ ਉੱਪਰ ਦੇਖਣ ਨੂੰ ਮਿਲ ਰਹੀ ਹੈ ਜਿੱਥੇ ਕਿਸਾਨ ਵੀਰਾਂ ਦੇ ਨਾਲ ਆ ਕੇ ਮੁਸਲਿਮ ਭਾਈਚਾਰੇ ਦੇ ਲੋਕ ਇੱਕ ਜੁਟ ਹੋਏ ਨੇ ਕਾਰਜ ਚ ਸਭ ਸਵਾਰਾ ਸਭ ਤੋਂ ਜਿਹੜੀ ਵਧੀਆ ਗੱਲ ਇਹ ਆ ਕਿ ਇਹ ਆਪਸੀ ਭਾਈਚਾਰਕ ਸਾਂਝ ਨੂੰ ਜਿਹੜੀ ਆ ਉਹ ਦਰਸਾਉਂਦੀ ਆ ਇੱਕ ਪਾਸੇ ਰਹਿਰਾ ਸਾਹਿਬ ਚੱਲ ਰਹੀ ਆ ਔਰ ਦੂਜੇ ਪਾਸੇ ਜਿਹੜੀ ਆ ਨਮਾਜ਼ਾਂ ਦਾ ਕੀਤੀ ਜਾ ਰਹੀ ਆ ਔਰ ਸਾਹਮਣੇ ਜਿਹੜਾ ਬੈਰੀਗੇਟਿੰਗ ਹੈਗੀ ਆ ਤਾਂ ਪੂਰੀ ਤਸਵੀਰ ਇੱਕ ਵਾਰ ਵੀ ਕਮਾ ਕੇ ਜਿਹੜੀ ਆ ਜ਼ਰੂਰ ਦਿਖਾਓ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਇੱਥੇ ਮਾਹੌਲ ਇਸ ਵੇਰੇ ਚੰਬੂ ਬਾਰਡਰ ਦੇ ਉੱਪਰ ਨਜ਼ਰ ਆ ਰਿਹਾ ਤਾਂ ਇੱਕ ਪਾਸੇ ਰਹਿਰਾ ਸਾਹਿਬ ਦਾ ਪਾਠ ਹੋ ਰਿਹਾ ਔਰ ਦੂਜੇ ਪਾਸੇ ਨਮਾਜ਼ ਆਦਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤਾਂ ਇਹ ਆਪਸੀ ਭਾਈਚਾਰਕ ਸਾਂਝ ਦੀ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਚੰਬੂ ਬਾਰਡਰ ਤੋਂ ਅਸੀਂ ਸਾਂਝੀ ਕਰ ਰਹੇ ਹਾਂ ਜਿੱਥੇ ਮੁ슬ਮਨ ਵੀਰ ਬਲੇਰ ਕੋਡਲਾ ਤੋਂ ਪਹੁੰਚੇ ਹੋਏ ਨੇ ਔਰ ਆ ਕੇ ਇੱਥੇ ਜਿਹੜੀ ਆ ਨਮਾਜ਼ ਆਦਾ ਕਰੇ ਨੇ ਤੇ ਮੁਸਲਮ ਵੀਰ ਵੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਅੱਜ ਸ਼ੰਭੂ ਬਾਰਡਰ ਦੇ ਉੱਪਰ ਨਮਾਜ਼ अदा ਕੀਤੀ ਗਈ ਆ ਔਰ ਟਰੈਕਟਰ ਟਰਾਲੀ ਲੈ ਕੇ ਆਏ ਨੇ ਇੱਥੇ ਲੰਗਰ ਦੀ ਤਾਂ ਮਲੇਰਕੋਲਾ ਤੋਂ ਆਇਓ ਤੁਸੀਂ ਹਾਂ ਭਾਈਚਾਰਾ ਖਾਸ ਮਲੇਰਕੋਲਾ ਤੇ ਸਾਡਾ ਆਪਸੀ ਭਾਈਚਾਰਾ ਸਾਡੀ ਧਰਤੀ ਹਾ ਨਾਰਾ ਧਰਤੀ ਦੇ ਸ਼ਰੀ ਹਾ ਨਾਰਾ ਗੁਰਦੁਆਰਾ ਸਾਹਿਬ ਵੀ ਅਥੇ ਸਥਾਪਿਤ ਕੀਤਾ ਗਿਆ ਇਹੀ ਹਾਰੇ ਨਾਰੇ ਦਾ ਸੰਦੇਸ਼ ਲੈ ਕੇ ਅਸੀਂ ਮੋਟੇ ਚ ਪਹੁੰਚਿਆ ਔਰ ਮੋਰਚੇ ਦੇ ਫਤਿਹ ਲਈ ਅਸੀਂ ਹਰ ਤਰ੍ਹਾਂ ਦੀ ਅਰਦਾਸ ਵੀ ਕਰਾਂਗੇ ਔਰ ਮੈਦਾਨੇ ਜੰਗ ਲਈ ਵੀ ਤਿਆਰ ਹਾਂ ਤੁਸੀਂ ਆਇਓ ਕਿ ਜਾਂ ਪਹਿਲਾਂ ਵੀ ਗੇੜਾ ਰੱਖ ਰਹੇ ਸੀ ਪਹਿਲਾਂ ਦੇਖੋ ਜਦੋਂ ਅਸੀਂ ਦਿੱਲੀ ਸੀਗੇ ਉੱਥੇ ਪੱਕਾ ਮੋਰਚਾ ਸੀਗਾ ਜਦੋਂ ਅਸੀਂ ਦਿੱਲੀ ਤੇ ਤਾਂ ਉੱਥੇ ਤਾਂ ਤਾਂ ਪੱਕਾ ਮੋਰਚਾ ਸੀ ਇੱਥੇ ਤੁਹਾਨੂੰ ਅਗਰ ਇੱਥੇ ਅਗਰ ਸਾਡੇ ਕਿਸਾਨ ਵੀਰ ਇੱਥੇ ਪੱਕਾ ਮੋਰਚਾ ਲਾਉਂਦੇ ਨੇ ਤਾਂ ਸਾਡਾ ਨਮਾਜ਼ ਦਾ ਸਾਡੇ ਰੋਜ਼ੇ ਰੱਖਣ ਦਾ ਇੱਥੇ ਇੰਤਜ਼ਾਮ ਹੋਊਗਾ ਸਾਡਾ ਡੇਰਾ ਇੱਥੇ ਲੱਗੂਗਾ ਅੱਜ ਫਿਰ ਜਿਵੇਂ ਆਪਸੀ ਭਾਈਚਾਰਕ ਸਾਂਝ ਦੀ ਤਸਵੀਰ ਜਿਹੜੀ ਮੈਨੂੰ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਜਾਏਗੀ ਕਿਵੇਂ ਦੇਖਦੇ ਹੋ ਦੇਖੋ ਪਿੱਛੇ ਘੜੀ ਵਿੱਚ ਫੋਟੋ ਜੋ ਧਰਮ ਦੀ ਪਹਿਲੀ ਪੌੜੀ ਆ ਨਾ ਉਹ ਹੈਗਾ ਇਨਸਾਨੀਅਤ ਜਿਸ ਬੰਦੇ ਦੇ ਵਿੱਚ ਇਨਸਾਨੀਅਤ ਨਹੀਂ ਉਹ ਆਪਣੇ ਆਪ ਨੂੰ ਧਾਰਮਿਕ ਨਹੀਂ ਕਹਾ ਸਕਦਾ ਹਾਂ ਉਹ ਚਾਹੇ Hindu ਆ Sikh ਆ Muslim ਆ Dalit Christian ਆ ਕੋਈ ਵੀ ਆ ਇਸ ਲਈ ਵਾ ਸਾਰੇ ਵੀਰਾਂ ਨੂੰ ਸਾਡਾ ਇਹ ਸੰਦੇਸ਼ ਆ ਕੇ ਬਿਨਾ ਪੋਲੀਟੀਕਲ ਤੋਂ ਹਟ ਕੇ ਅਸੀਂ ਦੇਖੋ ਸਾਡਾ ਆਪਸੀ ਭਾਈਚਾਰਾ ਹੀ ਇਹਨਾਂ ਦਾ ਇਹਨਾਂ ਦੀ ਜੜਾ 'ਚ ਜਾ ਕੇ ਬੈਠੂਗਾ ਇਹਨਾਂ ਦਾ ਜਿਹੜਾ ਮੇਨ ਮੋਟਿਵ ਇਹੀ ਆ ਕਿ ਅਸੀਂ ਆਪਸੀ ਭਾਈਚਾਰੇ ਨੂੰ ਤੋੜੀਏ ਔਰ ਬਾਕੀ ਕੰਮ ਇਹਨਾਂ ਦਾ ਆਪਦੇ ਆਪ ਹੀ ਹੋ ਜਾਊਗਾ ਹਾਂ ਬਾਕੀ ਅੱਛਾ ਬਾਬਾ ਜੀ ਕਿਵੇਂ ਦੇਖ ਰਹੇ ਹੋ ਅੱਜ ਬੜੀ ਵਧੀਆ ਇਹ ਤਸਵੀਰ ਸੀਗੀ ਇੱਕ ਪਾਸੇ ਨਮਾਜ਼ ਅਦਾ ਹੋ ਰਹੀ ਆ ਇੱਕ ਪਾਸੇ ਰਹਿਰ ਸਭ ਦਾ ਪਾਠ ਚੱਲ ਰਿਹਾ ਇਹ ਜੀ ਅੱਜ ਰਿਸ਼ੀਆਂ ਮੁਣੀਆਂ ਵੈਦੀਆਂ ਸਾਧੂਆਂ ਪੀਰਾਂ ਕਤੰਬਰਾਂ ਮਹੰਤਾਂ ਭਗਤਾਂ ਕੀ ਗੱਲ ਸਾਧੂਆਂ ਕੀ ਗੱਲ ਵੀ ਹੋ ਰਹੀ ਐ ਇਹ ਆਪੇ ਆਪੇ ਸਾਧੂ ਬਣੀ ਫਿਰ ਰਿਆ ਐ ਤੇ ਇਹਨਾਂ ਨੂੰ ਸਾਧੂਆਂ ਦਾ ਕੋਈ ਪਤਾ ਨਹੀਂ ਹੈਗਾ ਨਾ ਪੀਰਾਂ ਦਾ ਨਾ ਕਤੰਬਰਾਂ ਦਾ ਇਹਨਾਂ ਨੂੰ ਕਿਸੇ ਚੀਜ਼ ਦਾ ਨਹੀਂ ਪਤਾ ਹੈਗਾ ਕਿਉਂ ਅਸੀਂ ਤਾਂ ਇਹੋ ਕਹਾ ਵੀ ਮਾਰਾ ਇਕਤਾ ਇਕਾ ਹੈ ਹਮ ਇਕਤਾ ਕੀ ਗੱਲ ਲੜਾਂਗੇ ਤੇ ਆਪਾਂ ਆਪਣਾ ਕਿਸਾਂਦੀ ਯੂਨੀਅਨ ਚਿੰਤਵਾਦ ਹੈ ਅਸੀਂ ਇਹ ਕਹਾਂ ਜੀ ਮਤਲਬ ਮਾਰਾ Hindu ਦੀ ਗੱਲ ਨਹੀਂ Sikh ਦੀ ਗੱਲ ਨਹੀਂ ਕੋਈ ਮਾਰਾ ਮਤਲਬ ਕਿਸੇ ਦੀ ਗੱਲ ਨਾ ਉਹ ਨਹੀਂ ਹੈਗਾ ਤੇ ਅਸੀਂ ਕਹਿੰਦੇ ਆ ਵੀ ਮਤਲਬ ਮਾਰਾ ਇਕਤਾ ਇੱਕ ਹੈ ਆਪਾਂ ਹੋਰ ਨਹੀਂ ਕੁਝ ਵੀ ਕਰ ਕਰ ਸਕਦੇ ਜੀ ਮਤਲਬ ਮਾਰਾ ਇਕਤਾ ਹੈ ਉਹ ਰਹਿ ਜਾ ਉਹ ਠੀਕ ਹੈ बहुत प्यार मिला भाई बहुत भाईचारे का प्यार मिला बहुत ज्यादा बहुत बहुत धन्यवाद सभी लोगों का यहाँ पे इन्होंने जिन हमें सहयोग किया था बहुत प्यार मिला है सभी लोगों का और हर तरीके से सपोर्ट किया हम भी हर तरीके से सपोर्ट करिए ਤਾਂ ਇਸ ਵੇਲੇ ਅਰਦਾਸ ਜਿਹੜੀ ਹੋਣੀ ਸ਼ੁਰੂ ਹੋ ਗਈ ਆ ਤਾਂ ਸ਼ੰਭੂ ਬਾਰਡਰ ਤੇ ਇਸ ਵੇਲੇ ਅਸੀਂ ਮੌਜੂਦ ਆ ਜਿੱਥੇ ਆਪਸੀ ਭਾਈਚਾਰਕ ਸਾਂਝੀ ਦੀ ਤਸਵੀਰ ਜਿਹੜੀ ਆ ਦੇਖਣ ਨੂੰ ਮਿਲੀ ਆ ਕੈਮਰਾਮੈਨ ਬੋਵੀ ਦੇ ਨਾਲ ਮਨਪੀ ਸਿੰਘ ਕਾਲੂ ਜਗਬਣੀ ਟੀਵੀ ਸ਼ੰਭੂ